ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਜਿਹੜੀ ਦੋਸਤੋ ਅੱਜ ਆਪਣੀ ਵਿਜ਼ਿਟ ਆ, ਵੀਰ ਗੁਰਲਾਲ ਸਿੰਘ ਉਹਨਾਂ ਦੇ ਕੋਲ ਪਹੁੰਚੇ ਆ ਦੋਸਤੋ। ਤੇ ਸੇਲ ਪਰਚੇਜ ਦਾ ਕੰਮ ਆ ਵੀਰ ਦਲੇਰ ਸਿੰਘ ਬਾਠ ਉਹਨਾਂ ਦਾ। ਇਸ ਘਰੋਂ ਦੋਸਤੋ ਜੇਕਰ ਆਪਾਂ ਗੱਲ ਕਰੀਏ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਆ ਜੀ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਤੀਜੇ ਚੌਥੇ ਦਿਨ ਜਿਹੜੀ ਆਪਾਂ ਅਪਡੇਟ ਆ ਉਹ ਤੁਹਾਨੂੰ ਦਿੰਦੇ ਰਹੀਦਾ ਇਸ ਘਰੋਂ। ਅੱਜ ਇਸ ਕਵਰੇਜ ਵਿੱਚ ਟੋਟਲ 4 ਨਗ ਤੁਸੀਂ ਦੇਖ ਰਹੇ ਜੇ, ਬਿਲਕੁਲ 4 ਪਸ਼ੂ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ। ਵਹਿੜ ਵੀ ਸੂਈ ਸਵਾਈ ਆ। ਪਸ਼ੂ ਵੈਸੇ ਇੱਕ ਮੱਝ ਨੂੰ ਛੱਡ ਕੇ, niliravi ਦੀ ਮੱਝ ਨੂੰ ਛੱਡ ਕੇ ਬਾਕੀ ਪਸ਼ੂ ਸਾਰੇ ਦੁੱਧ ਤੇ ਜਿਹੜੇ ਹੁਣ ਚੱਲਣ ਡਏ ਆ, ਠੀਕ ਆ ਜੀ। ਸੋ ਦੁੱਧ ਤੇ ਚੱਲਣ ਡਏ ਪਸ਼ੂ 2 ਟਾਈਮ ਚੋ ਕੇ ਕੋਈ ਵੀਰ 3 ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਯਕੀਨੀ ਬਣਾ ਲਿਓ, ਠੀਕ ਆ। ਤਰੀਕ ਅੱਜ 11 ਮਈ ਆ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸੋ ਪਸ਼ੂ ਤੁਹਾਨੂੰ ਟੋਟਲ 4 ਦਿਖਾਵਾਂਗੇ ਦੋਸਤੋ, ਪੂਰੀ ਡਿਟੇਲ ਮਿਲ ਜੂਗੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਕੋਈ ਨੀਲੀ ਤੇ niliravi ਦੇ ਪਸ਼ੂ ਜਿਹੜੇ ਦੋਸਤੋ ਵਿੱਚ ਹੋਣਗੇ, ਠੀਕ ਆ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਗੁਰਲਾਲ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਭਾਜੀ ਦਲੇਰ ਬਾਠ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਮੇਰੇ ਭਰਾ ਵੀਡੀਓ ਵੇਖਦੇ ਉਹਨਾਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਕਿਰਪਾ ਮਾਲਕ ਦੀ ਬਹੁਤ ਜ਼ਿਆਦਾ।
ਠੀਕ ਠਾਕ।
ਹਾਂਜੀ।
ਤੇ ਕਿਵੇਂ ਸਿਹਤਾਂ ਰਾਜੀ ਭਾਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਲਈ ਆਉਣੇ ਫਿਰ ਮਾਲ ਹੁਣ ਫਿਰ ਖਿੱਚ ਖਿੱਚ ਕੇ।
ਹਾਂ, ਲਈ ਆਈਦਾ, ਮੈਂ ਲਈ ਉਹਨਾਂ ਦੇ ਨਿੱਕਾ ਵਿੱਚ ਵਿੱਚ ਜਾਂਦਾ ਲਾਗੋਂ।
ਅੱਛਾ ਅੱਛਾ।
ਹਾਂ, ਇਹਦੀ ਡਿਊਟੀ ਲਾਈ ਵੀ ਤੂੰ ਐ ਬੰਨੇ ਜਾ, ਮੈਂ ਇੱਧਰੋਂ ਇੰਨਾ। ਹਾਂ, ਮੈਂ ਫਿਰ ਫੁਰ ਕੇ ਆ ਹੁਣ ਮੈਂ ਸਵੇਰ ਦਾ ਗਿਆ, ਹੁਣੇ ਆਇਆ ਜੀ।
ਹਾਂ, ਕੋਈ ਫਰਕ ਨਹੀਂ ਪੈਂਦਾ ਹੈ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ, ਤੁਹਾਨੂੰ ਪਤਾ ਥੋੜਾ ਖੇਚਲ ਖੱਪਲ ਕਰਨੀ ਪੈਂਦੀ, ਸੂਆ ਘੱਟ ਬਾਹਰ।
ਸਹੀ ਹੈ, ਇਦਾਂ ਹੀ ਆ।
ਹਾਂ, ਥੋੜਾ ਫਿਰ ਕੇ ਚੰਗਾ ਮਿਲ ਜਾਂਦਾ ਡੰਗਰ।
ਬਿਲਕੁਲ ਬਿਲਕੁਲ।
ਹਾਂਜੀ।
ਤਾਂ ਦੋਸਤੋ ਵੈਸੇ ਜਿਹੜੀ ਭਾਲ ਕਰਨੀ, ਨਰਕ ਪਰਖ ਕਰਕੇ ਕੋਈ ਪਸ਼ੂ ਲਿਆਉਣਾ, ਵੀਰ ਦਲੇਰ ਸਿੰਘ ਬਾਠ ਦੀ ਪੂਰੀ ਡਿਊਟੀ ਹੈ, ਜ਼ਿੰਮੇਵਾਰੀ ਆ। ਤੇ ਵੀਰ ਗੁਰਲਾਲ ਜਿਹੜਾ ਬਿਲਕੁਲ ਅੱਗੇ ਸਾਹਮਣੇ ਬਿਲਕੁਲ ਤੁਹਾਡੇ ਜਾਣਕਾਰੀ ਦਿੰਦਾ ਰਹਿੰਦਾ ਤੁਹਾਨੂੰ, ਠੀਕ ਹੈ ਜੀ। ਪਸ਼ੂ ਸੂਵੇ ਦਾ ਰੇਟ, ਭਾਅ ਪੜਤਾ, ਕਿੰਨਾ ਦੁੱਧ ਹੁਣ ਮੌਕੇ ਤੇ ਹਾਜ਼ਰ ਆ, ਸੋ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਂਦੀ ਆ। ਤੇ ਗੁਰਲਾਲ, ਅੱਜ ਵੀਰੇ ਪਸ਼ੂ ਆਪਣੇ ਕੋਲ 4 ਵਿਕਾਊ ਨੇ।
ਚਾਰ ਪਸ਼ੂ ਸੰਧੂ ਸਾਹਿਬ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਦੋ niliravi ਦੇ ਵਿੱਚ ਆਉਂਦੇ ਆ ਤੇ ਇੱਕ ਮੋਹਰਾ ਚ ਆਉਂਦੀ ਮੱਝ ਤੇ ਇੱਕ ਗਾਂ ਆ ਆਪਣੇ ਕੋਲ ਸਾਹੀਵਾਲ ਦੀ।
ਹਾਂ ਠੀਕ ਹੈ ਜੀ, ਠੀਕ ਹੈ। ਤੇ ਵੈਸੇ ਇੱਕ ਇਸੇ ਮੱਝ ਨੂੰ ਛੱਡ ਕੇ ਬਾਕੀ ਸਾਰੇ ਦੁੱਧ ਤੇ ਵੈਸੇ ਪਸ਼ੂ।
ਹਾਂਜੀ, ਬਾਕੀ ਦੁੱਧ ਤੇ ਚੱਲਣ ਡਿਆ ਜੀ।
ਠੀਕ ਹੈ ਜੀ। ਤੇ ਗੁਰਲਾਲ, ਸ਼ੁਰੂਆਤ ਆਪਾਂ ਵੀਰ ਇੱਥੋਂ ਹੀ ਕਰ ਲਈਏ ਇਸੇ ਮੱਝ ਤੋਂ, ਠੀਕ ਹੈ। niliravi ਦੇ ਵਿੱਚ ਆ ਗਈ ਆ।
ਇਹ ਸੰਧੂ ਸਾਹਿਬ ਪਿਓਰ niliravi border ਏਰੀਏ ਦੀ ਝੋਟੀ, ਦੂਜੇ ਸੂਏ ਸੂਣੀ ਹੈ ਐਰਕੀ।
ਓਕੇ ਓਕੇ ਓਕੇ, ਠੀਕ ਹੈ ਜੀ।
ਪਹਿਲੇ ਸੂਏ ਨੇ 11 ਲੀਟਰ ਦੁੱਧ ਝੋਟੀ ਨੇ ਚਵਾਇਆ।
ਪਹਿਲਣ ਦੇ।
ਹਾਂਜੀ, ਆਪਣੇ ਖਾਸ ਬੰਦਿਆਂ ਤੋਂ ਆਈ ਆ।
ਅੱਛਾ ਜੀ,
ਥਾਂਲੇ ਵੀ ਬਹੁਤ ਸਾਫ਼ ਹੈ, ਪੱਧਰ ਆ ਵੇਖੋ।
ਲਓ ਜੀ। ਤੇ ਦਿਨ ਗੁਰਲਾਲ ਵੈਸੇ ਕਿੰਨੇ ਕੁ ਜੇ?
ਦਿਨ ਸੰਧੂ ਸਾਹਿਬ ਇਹਦੇ 16 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ, 11 ਹੈ,
ਲਓ ਜੀ, ਬਟਨਾਂ ਵਾਲਾ ਲੇਵਾ ਹੈ।
ਯਾਨੀ 5-6 ਦਿਨ ਪਏ ਆ ਇਹਦੇ ਸੂਣ ਚ।
ਠੀਕ ਹੈ ਜੀ।
ਲਓ ਜੀ, 5-6 ਕੁ ਦਿਨਾਂ ਦਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਦੂਜਾ ਸੂਆ ਇਸ ਮੱਝ ਨੇ ਦੋਸਤੋ ਸੂਣਾ ਤੇ ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲੀ niliravi ਨੂੰ ਚਾਹੇ ਨੀਲੀ ਦੀਆਂ ਮੱਝਾਂ ਨੂੰ ਕੱਦ ਲੱਗਾ ਹੁੰਦਾ, ਓਡੇ ਕੱਦ ਕਾਠ ਦੇ ਵਿੱਚ ਆ। ਬਾਕੀ ਸਰੀਰਕ ਢਾਂਚਾ ਵੇਖੋ, ਬਹੁਤ ਖੂਬਸੂਰਤ, ਚੌੜੇ ਪਿੱਠ ਪੁੜੇ ਦੇ ਵਿੱਚ, ਪਤਲੇ ਪਿੰਡੇ ਦੀ, ਠੀਕ ਹੈ ਜੀ। ਬਾਕੀ ਢਿੱਲ ਢੁੱਲ ਬਖਾਲੇ ਦੇ ਵਿੱਚ ਵੀ ਸੋਹਣੀ ਆ। ਕੋਈ 5-7 ਦਿਨਾਂ ਦੇ ਵਿੱਚ ਕਰਮ ਵਾਲੀ ਨੇ ਪੂਰੀ ਤਿਆਰੀ ਕਰ ਲੈਣੀ ਹੈ, ਠੀਕ ਹੈ। ਆ ਫਰੰਟ ਤੋਂ ਦਿਖਾਈਏ ਫੇਸ, ਆਹ ਵੇਖੋ ਜੀ।
ਥਾਂਲੇ ਵਿੱਚ ਬਹੁਤ ਸਾਫ। ਹਾਂ ਸੰਧੂ ਸਾਹਿਬ, ਮੂਰਤ ਆ ਇੱਕ ਤੇ niliravi ਦੀ, ਇਧਰ ਦੇਖੋ ਠੰਡੀ ਧੀਰੀ।
ਮੂੰਹ ਮਾਂ ਵੀ ਪੂਰਾ ਫੜਾਉਂਦੀ ਹੈ।
ਸੰਧੂ ਸਾਹਿਬ, niliravi ਦੀ ਨਿਸ਼ਾਨੀ ਇਹ ਹੁੰਦੀ ਠੰਡੀ ਧੀਰੀ।
ਲੈ, ਠੰਡਾ ਨਾ ਹੋਇਆ ਪਸ਼ੂ ਫਿਰ niliravi ਦਾ ਕਾਹਦਾ ਹਨਾ।
ਹਾਂ, ਕਾਦਾ niliravi ਦਾ।
ਆਹ ਦੇਖੋ। ਲਓ ਦੋਸਤੋ, ਵੈਸੇ ਡੱਲ ਪਿੰਡ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦਾ ਪਿੰਡ ਤੇ ਰਵਾ ਤਕਰੀਬਨ ਕਾਫੀ ਮਸ਼ਹੂਰ ਆ, ਬਾਰਡਰ ਬੈਲਟ ਆ ਤੇ ਮਸ਼ਹੂਰ ਆ niliravi ਤੇ ਨੀਲੀ ਦੇ ਪਸ਼ੂ। ਹਰ ਵਾਰ ਤੁਹਾਨੂੰ ਕੋਈ ਇੱਕ ਇੱਕ ਨਗ ਜਾਂ ਦੋ ਨਗ ਜਿਹੜੇ ਆ ਹਰ ਪੂਰ ਦੇ ਵਿੱਚ ਵੇਖਣ ਦੇ ਵਿੱਚ ਮਿਲਦਾ, ਠੀਕ ਹੈ ਜੀ। ਉਹ ਤਾਂ ਮਿਲਦਾ ਕਿਉਂਕਿ ਬਿਲਕੁਲ ਬਾਰਡਰ ਬੈਲਟ ਆ ਤੇ ਵਧੇਰੇ ਪਸ਼ੂ ਜਿਹੜਾ ਪੁਰਾਣਾ ਪਸ਼ੂ ਆ ਜਾਂ ਪੀੜ੍ਹੀ ਦਰ ਪੀੜ੍ਹੀ ਜਨਰੇਸ਼ਨ ਆ ਦੋਸਤੋ, ਉਹ ਤੁਰੀ ਆ ਰਹੀ ਆ ਪੁਰਾਣੇ ਪਸ਼ੂਆਂ ਦੇ ਵਿੱਚੋਂ। ਤੇ ਇਹ ਜਿਹੜੀ ਤੁਸੀਂ ਝੋਟੀ ਦੇਖ ਰਹੇ ਜੇ, ਇਹ ਮੱਝ ਦੇਖ ਰਹੇ ਜੇ, ਦੂਜਾ ਸੂਆ ਇਹ ਸੂਣ ਵਾਲੀ, ਠੀਕ ਹੈ ਜੀ। ਬਾਕੀ ਸਫਾਈਆਂ ਸਫੂਈਆਂ ਇੱਕ ਵਾਰੀ ਤੁਹਾਨੂੰ ਥੋੜ੍ਹੀਆਂ ਹੋਰ ਨੇੜਿਓਂ ਦਿਖਾਈਏ। ਆਹ ਲਓ
ਸੰਧੂ ਸਾਹਿਬ, ਇੱਕ ਇਹ ਨਿਸ਼ਾਨੀ ਤੋਂ ਨਹੀਂ ਜੇ niliravi ਦਾ ਭੱਸੀ ਵੇਖੋ,
ਲਓ ਜੀ, ਠੀਕ ਹੈ ਜੀ। ਸੋ ਚਾਰ ਚੰਦ ਲੱਗੇ ਪਏ ਆ ਦੋਸਤੋ, ਫੇਸ ਫੂਸ ਕੁਆਲਿਟੀ ਕਾਫੀ ਸੋਹਣੀ, ਬਿਲਕੁਲ ਬਿੱਲੀ ਮਣਕੀ ਅੱਖ, ਕੋਲੇ ਬਿਲਕੁਲ ਗੁਲਾਬੀ ਤੇ ਮੁੱਛ ਮੱਛ ਬੱਗੀ ਮੁੱਛ ਆ, ਨਾਸ ਬੱਗੀ ਆ, ਠੀਕ ਆ। ਤੇ ਚਾਰੇ ਖੁਰ ਵੀ ਧੋਤੇ ਆ। ਸੋ ਮਾਰਕਿੰਗ ਜਿਹੜੀ ਆ ਬੜੀ ਜਾਇਜ਼ ਤੇ ਜੈਨੂਅਨ ਮਾਰਕਿੰਗ ਆ, ਠੀਕ ਆ ਜੀ। ਪੂਛ ਵੀ ਬਿਲਕੁਲ ਉੱਪਰ ਤੱਕ ਵਾਈਟ ਆ।
ਪੂਰੀ ਨਿੱਗਰ ਵਜਨ ਵੱਟੇ ਵਾਲੀ ਝੋਟੀ ਆ।
ਆਹ ਦੇਖੋ ਜੀ, ਠੀਕ ਆ, ਠੀਕ ਆ, ਬਹੁਤ ਖੂਬਸੂਰਤ।
ਬਟਨਾਂ ਵਾਲਾ ਲੇਵਾ ਜੇ ਇੱਕ ਸਾਰ ਫਿਰ ਵੇਖੋ, ਸਾਰ ਨੂੰ ਟੱਚ ਕਰੂਗੀ ਸੰਧੂ ਸਾਹਿਬ, ਅਜੇ 5 ਤੋਂ 6 ਦਿਨ ਪਏ ਇਹਦੇ।
ਹਾਂ, ਬਸ ਉਹ ਗੱਲ ਦਿਨਾਂ ਦੇ ਹਿਸਾਬ ਨਾਲ ਬੰਨੀ ਜਾ ਕੇ
ਹਾਂਜੀ,
ਇੱਕ ਸੰਧੂ ਸਾਹਿਬ ਜੋ ਡੰਗਰ ਥੋੜਾ ਟਿੱਪਦੇ ਥੋੜਾ ਜਿਹਾ ਘਟ ਜਾਂਦਾ ਹੈ, ਭਰਾ ਕੇ ਲਿਆ ਥੱਲੇ ਪੂਰੀ ਮੈਂ ਅੱਜ ਹੀ ਆਈ ਹੈ।
ਉਹ ਵੀ ਫਰਕ ਪੈਂਦਾ, ਉਹ ਵੀ
ਹਾਂ, ਪੂਰੀ ਬਣੀ ਸੀ ਤੇ ਥੋੜੀ ਇੱਕ ਕੰਮ ਥੱਲੇ ਕਿਲੋ ਭਰਾਤੀ ਮੈਂ।
ਵਕਾਲੇ 'ਚ ਫਿਰ ਤੈਨੂੰ ਪਤਾ ਦੋ ਘਟਣਾ ਹੀ ਆ।
ਹਾਂ, ਅੱਜ ਕੱਲ੍ਹ ਜੋ ਕਿ ਨਗਦਾਂ ਵਾਲਾ ਕੰਮ ਚੱਲਣ ਡਿਆ ਹੈ ਤੇ ਆਪਦੀ ਤਸੱਲੀ ਪਰਖ ਕਰਕੇ ਲਓ, ਠੀਕ ਹੈ ਜੀ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂ,
ਲਓ ਵੀ ਦੋਸਤੋ, ਇਹ ਵੀ ਜਿਹੜੀ ਜ਼ਰੂਰੀ ਆ ਗੱਲ, ਠੀਕ ਆ। ਤੇ ਗੁਰਲਾਲ, ਇਹਦੀ ਕੀਮਤ ਵੀਰੇ ਦੱਸ ਦੇ, ਮੁੱਲ ਕੀ ਰਹੂਗਾ?
ਕੀਮਤ ਸੰਧੂ ਸਾਹਿਬ ਜਿੱਡੀ ਝੋਟੀ ਸੋਹਣੀ ਆ ਪਿਓਰ niliravi ਦੀ, ਕੀਮਤ ਕਰਨ ਨੂੰ ਭਾਵੇਂ ਲੱਖ ਕਰੀ ਜਾਈਏ ਭਾਵੇਂ 95,000 ਕਰੀ ਜਾਈਏ, ਪਰ ਕੀਮਤ ਵੱਧ ਕਰਨ ਦਾ ਤੁਹਾਨੂੰ ਪਤਾ ਕੋਈ ਫਾਇਦਾ ਨਹੀਂ।
ਹਾਂ
ਆਪਾਂ ਜਦੋਂ ਵੀਡੀਓ ਪਾਉਂਦੇ ਹਾਂ, ਆਪਣੇ ਉਦੋਂ ਹੀ ਪਸ਼ੂ ਸੇਲ ਹੁੰਦੇ ਆ।
ਹਾਂਜੀ ਹਾਂਜੀ,
ਹਾਂ, ਜੇ ਰੇਟ ਜਾਇਜ਼ ਪਾਵਾਂਗੇ ਤੇ ਪਸ਼ੂ ਆਉਂਦੇ ਵੀ ਜਾਣਗੇ ਤੇ ਵਿਕਦੇ ਵੀ ਜਾਣਗੇ।
ਬਸ
ਆਪਾਂ ਤੁਹਾਨੂੰ ਪਤਾ ਵੀ ਜੇ ਇੱਕ ਵਾਰੀ ਲੈਂਦੇ ਉਹਨਾਂ ਨੂੰ ਬੰਨ ਨਹੀਂ ਛੱਡਣਾ, ਲਿਆ ਕੇ ਆਉਂਦੇ ਸੇਲ ਕਰ ਦਈਦੇ ਆ।
ਆ ਇਦਾਂ ਹੀ ਆ।
ਹਾਂ, ਜੇ ਰੇਟ ਜਾਇਜ਼ ਆ ਉਸੇ ਵੇਲੇ ਸੇਲ ਹੋਣੇ ਆ।
ਤੁਸੀਂ ਪਿੱਛੇ ਜਿਹੇ ਵੀ ਦੱਸਿਆ ਵੀ ਜਿਹੜੀਆਂ ਆਪਾਂ 5-4 ਦਿਨ ਪਹਿਲਾਂ ਵੀਡੀਓ ਪਾਈ ਆ, ਵਪਾਰੀ ਵੀਰ ਲੈ ਗਏ ਅਕਸਰ, ਉਹਨਾਂ ਵੀ ਜਲ ਪਾਣੀ ਵਿੱਚੋਂ ਕੱਢਣਾ ਤੇ ਜਿਹੜਾ ਪਸ਼ੂ ਦੋ ਤਿੰਨਾਂ ਥਾਵਾਂ ਗਾਂਹ ਅੱਡੇ ਘੁੰਮ ਜਾਓ ਪਸ਼ੂ ਤੋਂ ਉਹ ਗੱਲਬਾਤ
ਉਹ ਸੰਧੂ ਸਾਹਿਬ ਉਦੋਂ ਹੀ ਸੇਲ ਹੋ ਗਈਆਂ, ਵਪਾਰੀ ਵੀਰਾਂ ਨੇ ਖੜੀਆਂ ਉਹ ਸਾਰੀਆਂ। ਮਾਣਾ ਸੰਧੂ ਸਾਹਿਬ ਆਪਣੇ ਘਰੇ ਹੀ 3-3,000 ਰੁਪਈਆ ਮੁਨਾਫਾ ਲੱਗਦਾ ਰਿਹਾ ਏ।
ਫਾਇਦਾ ਹੀ ਉਹ ਚੀਜ਼ ਦਾ। ਹਾਂ, ਕੋਈ ਭਰਾ ਵੀ ਜਾ ਕਮਾਈ ਕਰ ਲੇ, ਜੇ ਆਪਾਂ ਕਰਨੀ ਉਹ ਵੀ ਕਰੇ, ਤੇ ਜੇ ਆਪਾਂ ਜਾਇਜ਼ ਕਰਾਂਗੇ ਤਾਂ ਅਗਲਾ ਵੀ ਜਾਇਜ਼ ਕਰੂਗਾ।
ਕਰੇ। ਬਸ ਜੀ ਬਸ।
ਹਾਂ,
ਮੁੱਲ ਸੰਧੂ ਸਾਹਿਬ ਭਾਵੇਂ 95 ਕਰ ਲਈਏ ਭਾਵੇਂ ਲੱਖ ਕਰ ਲਈਏ, ਮੁੱਲ ਝੋਟੀ ਦੇ ਹਿਸਾਬ ਨਾਲ ਜੱਚਦਾ ਏ, ਪਰ ਮੁੱਲ ਇਹਦਾ ਹੈਗਾ ਜੇ 90,000 ਰੁਪਈਆ, 88,000 ਦੀ ਝੋਟੀ ਹਾਂ ਨਾ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ, 88,000 ਦੀ।
ਹਾਂਜੀ,
ਲਓ ਠੀਕ ਆ ਜੀ।
ਲੈਣ ਦੇਣ ਵਾਲਾ ਮੁੱਲ। ਹਾਂਜੀ,
ਲਓ ਜੀ, 88,000 ਦੇ ਵਿੱਚ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ। ਬਾਕੀ ਖੂਬਸੂਰਤ ਆ ਕਰਮ ਵਾਲੀ ਪੂਰੀ, ਪ੍ਰੋਪਰ ਤੁਹਾਨੂੰ ਦਿਖਾਈ ਦਿੱਤੀ ਆ, ਠੀਕ ਹੈ।
ਵੇਖੋ ਸੰਧੂ ਸਾਹਿਬ ਪਿੱਠ ਪੁੜਾ ਕਿੱਡਾ ਚੌੜਾ ਹੈ।
ਸੋ ਚੰਗੇ ਸਰੀਰਕ ਢਾਂਚੇ ਦੇ ਵਿੱਚ ਆ, ਤੇ
ਮੁੱਲ ਆਪਾਂ ਸੰਧੂ ਸਾਹਿਬ ਹਾਂ ਨਾ ਵਾਲੇ ਪਾਉਣੇ ਆ, ਕੋਈ ਵੀਰ 70 75 ਹਜ਼ਾਰ ਵਾਲਾ ਫੋਨ ਨਾ ਲਾਵੇ। ਮੁੱਲ ਆਪਾਂ ਉਹ ਪਾਉਣੇ ਆ ਜਿਹੜੇ ਡੰਗਰ ਦੇ ਹੀ ਦੇਣਾ।
ਠੀਕ ਆ ਜੀ, ਠੀਕ ਆ।
ਆਹ ਜਿਹੜਾ ਭਿੜਨ ਦੀ ਕੋਈ ਫਾਇਦਾ ਹੀ ਨਹੀਂਗਾ, ਉਹ ਗੱਲ ਹੀ ਉਨੀ ਕਰੋ ਹੁਣ ਜਿੰਨੇ ਦਾ ਸੌਦਾ ਹੋ ਜਾਣਾ, ਆਪਦਾ ਥੋੜਾ ਕਣਾ ਰੱਖ ਕੇ ਵੇਚ ਤੇ ਤੁਰੀ ਜਾਵੇ ਕਰਮਾਂ ਵਾਲੀ, ਅਗਲੇ ਨੂੰ ਲੈਣੀ ਕਰੇ ਜਾ ਕੇ।
ਬਸ ਜੀ ਬਸ, ਸਹੀ ਆ।
ਮੁੱਲ 90,000 88,000 ਦੀ ਹਾਂ ਨਾ ਦੇ ਦਾਂਗੇ।
ਹਾਂ,
88,000 ਦੀ। ਲਓ ਵੀ
ਬਾਕੀ ਕੋਈ ਸੱਜਣ ਦੂਰੋਂ ਨੇੜਾ ਆਉਂਦਾ ਤੇ ਤਸੱਲੀ ਕਰਕੇ ਖੜੇ, ਜੇ ਆਨਲਾਈਨ ਮੰਗਾਉਣੀ ਤਾਂ ਆਨਲਾਈਨ ਮੰਗਾ ਸਕਦਾ।
ਬਿਲਕੁਲ।
ਹਾਂ,
ਲਓ ਦੋ ਘੱਟ ਦੋਸਤੋ 90 ਦੀ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਗੁਰਲਾਲ ਜਿਹੜੀ ਇਹ ਵੀ ਆਪਣੇ ਕੋਲ ਆ ਗਈ ਇੱਕ ਪੱਖ।
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਈ ਆ।
ਅੱਛਾ ਜੀ,
ਇਹਨੂੰ ਸੂਈ ਨੂੰ ਅੱਜ 15 ਤੋਂ 16 ਦਿਨ ਹੋ ਗਏ ਆ। niliravi ਦੀ ਇਹਦੇ ਮਗਰ ਕੱਟੀ ਸੀ।
ਓਕੇ।
ਆਪਾਂ ਦੋਵੇਂ ਟਾਈਮ ਉਹਨਾਂ ਦੇ ਘਰ ਤਸੱਲੀ ਕਰਕੇ ਲਿਆਂਦੀ, ਆਪਣੇ ਪਿੰਡੋਂ ਮੱਝ ਲਈ ਆਪਾਂ ਇਹ, ਤੇ ਆਪਣੇ ਘਰੇ ਕੱਟੀ, ਸਵੇਰੇ ਮਰ ਗਈ ਇਹਦੀ ਅੱਜ।
ਅੱਛਾ ਜੀ, ਅੱਛਾ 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 ਜੀ,
ਹਾਂ, ਸਵੇਰੇ ਤੇ ਮਿਲ ਪਈ, ਸਵੇਰੇ ਮਿਲ ਪਈ ਆਪਣੇ ਘਰੇ ਪਹਾੜੇ ਦੇ ਹੀ।
ਔਰ ਵੀਡੀਓ ਆਪਣੇ ਕੋਲ ਹੈਗੀ ਇਹਦੀ ਮਰੀ ਦੀ,
ਠੀਕ ਆ।
ਮਰੀ ਵੀਡੀਓ ਸ਼ੇਅਰ ਵੀਰ
ਇਹ ਥੱਲੇ 10 ਲੀਟਰ ਦੁੱਧ ਤਿਆਰ ਆ। ਆ ਵੀਡੀਓ ਆਪਾਂ ਵਿਖਾ ਦਿੰਨੇ ਆ, ਕੋਈ ਵੀਰ ਭਰਾ ਮੰਗੇ ਦੇ।
ਹਾਂ ਹਾਂ, ਲਓ ਜੀ,
ਆ ਪਿੰਡੋਂ ਨਹੀਂ, ਪਿੰਡੋਂ ਆਪਣੇ ਤਸੱਲੀ ਕਰਕੇ ਖੜ ਸਕਦਾ ਕੋਈ ਆ।
ਬਿਲਕੁਲ ਬਿਲਕੁਲ। ਲਓ ਦੋਸਤੋ ਮਗਰ ਕੱਟੀ ਸੀਗੀ, ਉਹ ਅੱਜ ਐਕਸਪਾਇਰ ਹੋ ਗਈ ਹੈ ਵੀਰ ਉਹਨਾਂ ਨੇ ਬਿਲਕੁਲ ਜਦੋਂ ਮੱਝ ਘਰੇ ਲਿਆਂਦੀ ਆ ਤੇ ਘਰੇ ਆਣ ਕੇ ਜਿਹੜੀ ਐਕਸਪਾਇਰ ਹੋਈ ਆ। ਫਿਲਹਾਲ ਤੁਹਾਨੂੰ ਇੱਕ ਵੀਡੀਓ ਆਪਾਂ ਦਿਖਾ ਦਿੰਦੇ ਜਿਹਦੇ ਬਿਲਕੁਲ ਕਵਰੇਜ ਕੀਤੀ ਆ।
ਆ ਵੇਖੋ, 15 ਦਿਨਾਂ ਦਾ ਸੂਆ ਸੀ। ਇਹ ਕੱਟੀ niliravi ਚ ਆਉਂਦੀ ਸੀ।
ਲਓ ਜੀ, ਠੀਕ ਆ। ਬੱਚਾ ਜਿਹੜਾ ਦੋਸਤੋ ਇਸੇ ਮੱਝ ਦਾ, ਠੀਕ ਆ।
ਆ ਵੇਖੋ ਸੰਧੂ ਸਾਹਿਬ, ਆਪਾਂ ਮੱਝ ਵਿਖਾ ਦਿੰਨੇ ਆ ਨਾ, ਕੋਈ ਵੀਰ ਭਰਾ ਆਖੇ ਵੀ ਹੋਰ ਕੋਈ ਵਿਖਾਈ ਜਾਂਦੇ ਆ। ਆ ਵੇਖ ਲਓ
ਆ ਲਓ ਜੀ, ਠੀਕ ਆ ਜੀ। ਸੋ ਮੱਥਾ ਬੱਲਾ, ਬਿੱਲੀ ਅੱਖ ਤੇ ਕੰਨ ਦੇ ਵਿੱਚ ਟੈਗ ਜਿਹੜਾ, ਠੀਕ ਆ ਜੀ। ਮੱਝ ਵੀ ਉਹ। ਤੇ ਗੁਰਲਾਲ ਵੈਸੇ ਦਿਨ ਕਿੰਨੇ ਕੁ ਹੋ ਗਏ ਆ? ਕੋਈ 18 20 ਕਿਤੇ?
ਸੰਧੂ ਸਾਹਿਬ, ਇਹਨੂੰ 15 ਤੋਂ 16 ਦਿਨ ਹੋ ਗਏ ਸੂਈ ਨੂੰ।
15 ਤੋਂ 16 ਦਿਨ।
10 ਲੀਟਰ ਦੁੱਧ ਇਹ ਥੱਲੇ ਤਿਆਰ ਆ।
ਸੂਆ ਕਿੰਨਾ ਮੰਨਦੇ ਫਿਰ, ਤੀਜਾ ਕਿ ਹੈ?
ਸੂਆ ਦੂਜੇ ਸੂਏ ਗਰੰਟੀ ਨਾਲ ਸੂਈ ਆ।
ਅੱਛਾ, ਲਿਆਓ ਜੀ।
ਘਰ ਦੀ ਮੱਝ ਉਹਨਾਂ ਦੇ ਜਿਨ੍ਹਾਂ ਦਾ ਲਿਆਂਦੀ ਆਪਾਂ।
ਠੀਕ ਆ ਜੀ, ਠੀਕ ਆ, ਠੀਕ।
ਉਹਨਾਂ ਦਾ ਮਾਲ ਬਹੁਤ ਵਧੀਆ ਆਪਦਾ ਹੀ।
ਲਓ ਵੀ ਤੋੜ ਲਗੇ। 15 ਤੋਂ ਦੋਸਤੋ 15 16 17, 15 ਕੁ ਦਿਨ ਜਿਹੜੇ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਦੁੱਧ ਕਿੰਨਾ ਹੁਣ ਚੋ ਆਪਾਂ ਚਵਾ ਦਾਂਗੇ?
10 ਲੀਟਰ ਤਿਆਰ ਸੰਧੂ ਸਾਹਿਬ।
10 ਲੀਟਰ, 10 ਕੁ ਲੀਟਰ ਦੋਸਤੋ ਦੁੱਧ ਇਸ ਮੱਝ, ਇਸ ਝੋਟੀ ਦੇ ਥੱਲੇ ਤੁਸੀਂ ਚੋ ਸਕਦੇ ਜੇ।
ਹਾਂਜੀ, ਪੂਰੀ ਮੱਝ ਵਜਨ ਵਾਲੀ ਵੇਖੋ,
ਤੇ ਦਿਨ ਤਕਰੀਬਨ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ। ਐਕਸਪਾਇਰ ਜਿਹੜਾ ਬੱਚਾ ਹੋਇਆ ਉਹ ਵੀ ਆਪਾਂ ਤੁਹਾਨੂੰ ਦਿਖਾਤਾ। ਸੋ ਵੀਡੀਓ ਇੱਕ ਵਾਰੀ ਤਸੱਲੀ ਦੇਖ ਲਿਓ, ਗੱਲ ਨੂੰ ਅੰਡਰਸਟੈਂਡ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਸਾਈ ਪੈਨਾ ਮੇਰਾ ਵੀਰ ਪਾਇਆ ਕਰੋ, ਕਾਹਲੀ ਨਾ ਕਰਿਆ ਕਰੋ, ਠੀਕ ਹੈ। ਤੇ 10 ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ। ਬਾਕੀ ਜੰਮੀ ਪਲੀ ਤੁਸੀਂ ਆਪ ਹੀ ਦੇਖ ਲਓ, ਪੂਰੀ ਚੌੜੀ ਪਿੱਠ ਪੁੜੇ ਦੇ ਵਿੱਚ ਰਾਜੀ, ਵਜਨ ਵਜਨ ਪੂਰਾ।
ਪੂਰੀ ਨਿੱਗਰ ਸੰਧੂ ਸਾਹਿਬ, ਵਜਨ ਵੱਟੇ ਵਾਲੀ ਮੱਝ ਆ।
ਆਹ ਦੇਖੋ ਜੀ, ਠੀਕ ਹੈ,
ਇਸ ਤਰ੍ਹਾਂ ਸਿਰੇ ਪਹਾੜਾ ਪਾ ਕੇ ਨਾ ਅੱਗੇ ਤੇ ਥੱਲੇ ਬਹਿ ਕੇ ਚੋਲੀ, ਆਪਾਂ ਕੋਈ ਟੀਕਾ ਨਾ ਲਾਇਆ।
ਠੀਕ ਹੈ। ਉਹ ਕਈ ਵਾਰ ਹੁੰਦਾ ਨਾ ਪਸ਼ੂ, ਚਲੋ ਤਾਜ਼ਾ ਪਸ਼ੂ ਸੂਇਆ।
ਉਦੋਂ ਨਾਲੇ ਕੱਟੀ ਵੀ ਗਾੜੀ ਸੀ ਨਾ ਜੇ, ਹੋ ਸਕਦਾ ਦਿਹਾੜੀ ਖਰਾਬ ਕਰੇ ਵੀ, ਪਰ ਨਹੀਂ ਕਰਦੀ।
ਹਾਂ ਹਾਂ ਹਾਂ, ਉਹ ਇੱਕ ਟਿਕ ਟਿਕਾਉਣ ਚ, ਕਿਉਂਕਿ ਦਿਹਾੜੀ ਇਹਨੂੰ ਵੀ ਆਪ ਨੂੰ ਵੀ ਲੱਗਣਾ ਨਾ ਬੱਚਾ ਕਿੱਥੇ ਆ।
ਗਾੜੀ ਹੁਣ ਐਸਾ ਨਾਲ ਡਿੱਗੀ ਕੱਟੀ ਤੇ ਚੋਲੀ ਦਿਨੇ।
ਹਾਂ, ਤੇ ਅੱਛਾ ਗੁਰਲਾਲ, ਬਾਕੀ ਚੋਣ ਜਾਣ ਕੋਈ ਭੂਰ ਛਟਾ
ਹਾਂ,
ਚਵਾਈ ਇੱਕ ਨੰਬਰ ਆ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਪੋਲੀ ਧਾਰ ਆ।
ਕਿਸੇ ਤਰ੍ਹਾਂ ਦਾ ਕੋਈ? ਠੀਕ ਹੈ ਜੀ, ਠੀਕ ਹੈ।
ਹਾਂਜੀ, ਚਵਾਈ ਇੱਕ ਨੰਬਰ ਆ,
ਲਓ ਦੋਸਤੋ, ਵੈਸੇ ਮੱਝ ਜਿਹੜੀ ਵੱਡੀ ਆ, ਠੀਕ ਆ, ਵੇਲ ਵੂਲ ਤੁਸੀਂ ਵੇਖੋ, ਲੰਬੀ ਵੀ ਪੂਰੀ ਆ ਤੇ ਕੱਦ ਵੀ ਚਲੋ ਬਹੁਤ ਸੋਹਣਾ, ਠੀਕ ਆ।
ਪੂਰੇ ਵਜਨ ਲੋਡ ਵਾਲੀ ਮੱਝ ਆ ਸੰਧੂ ਸਾਹਿਬ।
ਨਾਰਮਲੀ ਆਪਾਂ ਮੱਝਾਂ ਇਹੋ ਕੱਦ ਕਾਠ।
ਫੇਰ ਸੰਧੂ ਸਾਹਿਬ ਕੱਟੀ ਨਾ ਮਰਦੀ ਤੇ ਇਹੋ ਜਿਹੀਆਂ ਮਈਆਂ ਆ ਵੀ ਤੁਸੀਂ ਕਹਿੰਦੇ ਲੱਖ ਤੋਂ ਬਾਹਰ ਵਿਕਣ ਡਈਆਂ ਜੀ।
ਹਾਂ
ਇਹ ਕੋਈ ਲੱਖ ਤੋਂ ਘੱਟ ਮੁੱਲ ਨਹੀਂ ਏਡੀ ਝੋਟੀ ਦਾ ਕਰਦਾ, ਜਿਹੜੀ ਝੋਟੀ ਪੜੀ ਪੁੱਟੀ ਆ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਕੋਈ ਇੰਸੀਡੈਂਟ ਬਣ ਜਾਣਾ, ਠੀਕ ਆ ਜੀ, ਬੱਚਾ ਐਕਸਪਾਇਰ ਹੋ ਜਾਣਾ, ਕਿਸੇ ਵੱਸ ਦੀ ਗੱਲ ਨਹੀਂ ਗੀ।
ਹਾਂ, ਉਹ ਚਲੋ ਨਾ ਸਾਡੇ ਵਾਸਤੇ ਨਾ, ਚਲੋ ਇੰਨਾ ਹੈਗਾ ਵੀ ਅਸੀਂ ਕੋਈ ਨਫਾ ਪਾਉਣਾ ਹੈ, ਅੱਜ ਨਫਾ ਨਾ ਪਾਵਾਂਗੇ।
ਬਿਲਕੁਲ ਸਹੀ ਹੈ, ਸਹੀ।
ਹਾਂ।
ਆ ਲਓ ਜੀ, ਠੀਕ ਆ। ਤੇ ਬਾਕੀ ਥਣ ਥੁਣ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਤੁਸੀਂ ਥਣ ਵੇਖ ਲਓ, ਠੀਕ ਆ ਜੀ, ਥਣ ਵਧੀਆ ਨੇ ਵੈਸੇ। ਬਾਕੀ ਭਰਾ ਚੋਣ ਚੰਗਾ, ਠੀਕ ਆ, ਉਹ ਕਿਸੇ ਭਰਾ ਨੇ ਆਣ ਕੇ ਤਸੱਲੀ ਤੁਸੀਂ ਕਰ ਹੀ ਲੈਣੀ ਆ।
ਉਹਨਾਂ ਸੰਧੂ ਸਾਹਿਬ ਆਪਦੀ ਤਸੱਲੀ ਕਰਕੇ ਖੜੇ, ਕੋਈ ਵੀਰ ਭਰਾ ਦੂਰੋਂ ਨੇੜੇ ਆਉਂਦਾ ਨਾ।
ਤੇ ਗੁਰਲਾਲ, ਇਹਦਾ ਮੁੱਲ ਵੀ ਦੱਸ ਦੇ ਕਿੰਨਾ ਕੁ ਵੀਰ ਵਾਸਤੇ।
ਮੁੱਲ ਸੰਧੂ ਸਾਹਿਬ ਜੇ ਤੇ ਕੱਟੀ ਹੁੰਦੀ ਫਿਰ ਭਾਵੇਂ 90 ਕਰ ਲੈਂਦੇ, ਭਾਵੇਂ 85 ਕਰ ਲੈਂਦੇ।
ਹਾਂਜੀ,
ਇਹਦਾ ਅੱਜ ਦਾ ਮੁੱਲ ਹੈਗਾ ਜੇ 80,000, 75,000 ਦੀ ਮੱਝ ਦੇ ਦਾਂਗੇ।
75 ਦੀ।
ਹਾਂਜੀ,
ਠੀਕ ਹੈ ਜੀ। ਲਓ ਜੀ, 75,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, 10 ਕਿਲੋ ਦੁੱਧ ਤੇ 75,000 ਮੁੱਲ ਆ।
ਵੱਡੀ ਝੋਟੀ ਆ,
ਹਾਂ, ਬਾਕੀ ਵੱਡੀ ਆ, ਸੋਹਣੀ ਆ, ਬਾਕੀ ਵੇਖਦੇ ਆ ਸਾਰੇ ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ, ਚੌੜੇ ਪਿੱਠ ਪੁੜੇ ਦੇ ਵਿੱਚ ਕੋਈ ਲਿੱਸੀ ਫਿੱਕੀ ਨਹੀਂ ਗੀ।
ਪੂਰੇ ਵਜਨ ਲੋਡ ਵਾਲੀ।
ਵੈਸੇ ਚਲੋ ਨਵੀਂ ਥਾਂ ਤੇ ਜਾ ਕੇ ਪਸ਼ੂ ਕਈ ਵਾਰ ਪੱਠਾ ਡੱਕਾ ਜੀ ਜਾਂ ਨਹੀਂ ਧਰਦਾ, ਇਸ ਕਰਕੇ ਥੋੜਾ ਜਿਹਾ ਲੱਗਦਾ ਵੀ ਪੱਠੇ ਪੁੱਠੇ ਨਹੀਂ ਖਾਦੇ।
ਕੱਲ ਹੀ ਆਈ ਸੰਧੂ ਸਾਹਿਬ, ਕੱਲ ਸ਼ਾਮੀ ਆਈ ਆਪਣੇ ਕੋਲ।
ਹਾਂ,
ਹਾਂ, ਆਪਾਂ ਦੋ ਟਾਈਮ ਉਹਨਾਂ ਦੇ ਘਰ ਤਸੱਲੀ ਕੀਤੀ ਆ। ਤੇ ਮੰਨ ਲਓ ਆਪਣੇ ਜਾ ਕੇ ਕਿਸੇ ਦੇ ਘਰ ਕਿਲੋ ਤੋਂ ਅੱਧਾ ਕਿਲੋ ਦੁੱਧ ਘੱਟ ਜੇ, ਅਗਲਾ ਉਸੇ ਵੇਲੇ ਵਪਾਰੀ ਨੂੰ ਫੋਨ ਲਾ ਲੈਂਦਾ, ਆਪਣੇ ਘਰ ਆਉਂਦਿਆਂ ਕੱਟੀ ਮਰ ਗਈ। ਆਪਾਂ ਨਹੀਂ ਇਹੋ ਜਿਹਾ ਕੰਮ ਕਰਦੇ ਵੀ ਯਾਰ ਉਹ ਹੋ ਗਿਆ, ਜੇ ਹੋ ਗਿਆ, ਆਪਣੇ ਕਿੱਲੇ ਤੇ ਆ ਗਈ ਆਪਣੀ ਆ।
ਆਪਣੀ ਆ।
ਹਾਂਜੀ,
ਲਓ ਵੀ ਭਰਾਵੋ, ਬਾਕੀ ਇਹ ਆ ਡਿਟੇਲ ਸੈਕਿੰਡ ਨੰਬਰ ਇਸ ਮੱਝ ਦੀ। ਇਸ ਤੋਂ ਬਾਅਦ ਇੱਕ ਤੁਹਾਨੂੰ ਤੋਕੜ ਤੇ ਗੱਭਣ ਚੈੱਕ ਪਾਸ ਤੀਜੇ ਨੰਬਰ ਤੇ ਨਗ ਦਿਖਾ ਦਿੰਨੇ ਆ। ਲੈ ਵੀ ਗੁਰਲਾਲ, ਇਹਦਾ ਸੂਆ ਦੱਸ ਦੇ ਕਿ ਕਿੰਨਵੇਂ ਸੂਏ ਲਈ ਗੱਭਣ ਗਾਂ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਆ, ਤੀਜੇ ਸੂਏ ਵਾਲੀ ਗਾਂ ਗੱਭਣ ਜੇ, 5 ਲੀਟਰ ਇਹ ਥੱਲੇ ਦੁੱਧ ਜੇ ਤੇ 5.5 ਮਹੀਨੇ ਦੀ ਹੈ ਚੈੱਕ ਪਾਸ ਜੀ।
ਹਾਂ, ਅੱਛਾ, 5.5 ਮਹੀਨਿਆਂ ਦੀ।
ਹਾਂਜੀ, ਚਵਾਈ ਚੋਈ ਇੱਕ ਨੰਬਰ ਜੇ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਪੋਲੀ ਚਵਾਈ ਜੇ।
ਠੀਕ ਆ ਜੀ। ਹੈ 2 ਲੀਟਰ ਹੀ ਦੁੱਧ ਥੱਲੇ?
ਨਹੀਂ, 5 ਲੀਟਰ ਦੁੱਧ ਹੈ ਜੀ।
5 ਲੀਟਰ, ਸੌਰੀ ਦੋਸਤੋ, 5 ਲੀਟਰ ਜਿਹੜਾ ਦੁੱਧ ਦੋਨੋਂ ਡੰਗ ਮਿਲਦੀ।
ਹਾਂਜੀ, ਦੋਵੇਂ ਟਾਈਮ ਮਿਲਦੀ, ਪਰ ਆਪਾਂ ਕੱਲ ਲਈ, ਕੱਲ ਸ਼ਾਮੀ ਉਹਨਾਂ ਦੇ ਘਰ ਚੋਈ ਆ ਤੇ ਹੁਣ ਆਪਾਂ ਵੀ ਸ਼ਾਮ ਨੂੰ ਚੋਲਾਂਗੇ, ਕੋਈ ਚੱਕਰ ਨਹੀਂ, ਸਵੇਰੇ ਨਹੀਂ ਚੋਈ ਅੱਜ।
ਅੱਛਾ, ਠੀਕ ਆ।
ਹਾਂਜੀ, ਮਿਲਦੀ ਪਹਾੜੇ ਦੇ ਆ, ਪਹਾੜਾ ਪਾ ਕੇ ਤੇ ਥੱਲੇ ਬਹਿ ਜਾਣਾ।
ਮਿਲਦੀ ਹੈ ਪਹਾੜੇ ਤੇ, ਉੱਥੇ ਪਹਾੜੇ ਤੇ ਮਿਲੀ ਹੈ। ਠੀਕ ਆ, ਠੀਕ ਆ ਜੀ,
ਹੋ ਸਕਦਾ ਉੱਪਰੀ ਥਾਂ ਤੇ ਜਾ ਕੇ ਇੱਕ ਦੋ ਦਿਨ ਟੀਕਾ ਲਵੇ, ਹੋ ਸਕਦਾ ਨਾ ਵੀ ਲਵੇ।
ਠੀਕ ਆ ਜੀ।
ਸੂਣ ਵਾਲੀ ਦੀ ਤੇ ਦੁੱਧ ਦੀ ਗਰੰਟੀ ਉਹ ਆਪਣੀ।
ਲਓ ਦੋਸਤੋ, ਤੋਕੜ ਗੱਭਣ, 5 ਲੀਟਰ ਦੁੱਧ, 5.5 ਮਹੀਨਿਆਂ ਦੀ ਜਿਹੜੀ ਗੱਭਣ ਚੈੱਕ ਪਾਸ। ਤੇ ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ ਸਾਰੀ, ਅੰਗ ਪੈਰ ਤੁਸੀਂ ਵੇਖੋ, ਠੀਕ ਆ ਜੀ, ਮੂੰਹ ਮੱਥੇ ਦੀ, ਸਿੰਗਾਂ ਦੀ, ਪੂਰਾ ਬਾਡੀ ਬਣਤਰ ਐਂਡ ਤੱਕ।
ਪੂਰੀ ਵੱਡੀ ਝੋਟੀ,
ਜੇਕਰ ਪੂਛ ਦੀ ਵੀ ਆਪਾਂ ਗੱਲ ਕਰ ਲਈਏ ਤੇ ਪ੍ਰੋਪਰ ਅੰਗ ਪੈਰ ਜਿਹੜੇ ਦੋਸਤੋ ਪੂਰੇ ਆ, ਠੀਕ ਆ। ਸੋਹਣੇ ਪਿੱਠ ਪੁੜੇ ਦੇ ਵਿੱਚ 5.5 ਮਹੀਨੇ ਦੀ ਗੱਭ ਤੇ 5 ਕਿਲੋ ਦੁੱਧ ਜਿਹੜਾ ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ।
ਕੱਦ ਵਜਨ ਸੰਧੂ ਸਾਹਿਬ ਪੂਰਾ ਵੱਡਾ, ਵੇਖੋ
ਹਾਂ, ਨਹੀਂ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦੀ ਹੈ ਕਿ।
ਲੰਬਾਈ ਵੇਖੋ ਕਿੰਨੀ ਮਾਈ ਦੀ।
ਹਾਂ ਲਓ ਜੀ, ਬਾਕੀ ਚੋਣ ਚਾਣ ਦੇ ਵਿੱਚ ਕੋਈ ਫਰਕ ਫੁਰਕ ਤਾਂ ਨਹੀਂ?
ਚਵਾਈ ਸੰਧੂ ਸਾਹਿਬ ਇੱਕ ਨੰਬਰ, ਬਿਲਕੁਲ ਪਾਸ ਚੈੱਕ ਕਰਾ ਕੇ ਲਿਆਂਦੀ ਆਪਾਂ, ਕੋਈ ਵੀਰ ਭਰਾ ਹੋਵੇ ਆਪਦੀ ਚੈੱਕ ਕਰਾ ਕੇ ਖੜੇ, ਨਹੀਂ ਤਾਂ ਆਪਣੀ 5.5 ਮਹੀਨੇ ਗਾਰੰਟੀ ਹੋਊਗੀ।
ਪਾਸ ਨਿਕਲੀ ਬਿਲਕੁਲ। ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਜੀ ਦੋਸਤੋ, ਠੀਕ ਆ ਦੋਸਤੋ, ਬਾਕੀ ਜਾਣਕਾਰੀ ਜਿਹੜੀ ਆ ਕਿਸੇ ਨੇ ਬਿਲਕੁਲ ਆਪਣੀ ਤਸੱਲੀ ਕਰਨ ਤੋਂ ਬਾਅਦ ਉਸ ਬਿਹਾਫ ਤੇ ਜਿਹੜੀ ਅੱਗੇ ਤਸੱਲੀ ਦੇਣੀ ਹੁੰਦੀ ਆ ਸਾਰੇ ਭੈਣ ਭਰਾਵਾਂ ਸੱਜਣਾਂ ਨੂੰ, ਤੇ ਉਹ ਤਸੱਲੀ ਜਿਹੜੀ ਵੀਰਾਂ ਦਾ ਵੀ ਆਪਾਂ ਦੋ ਡੰਗ ਚੋਈ ਆ। ਮਾਰਨਿੰਗ ਜਿਹੜੀ ਉਹਨਾਂ ਦੇ ਘਰੇ ਚੋਈ ਸੀਗੀ, ਠੀਕ ਆ ਜੀ। ਹੁਣ ਸ਼ਾਮ ਨੂੰ ਜਿਹੜੀ ਚਵਾਈ ਇਹਦੀ ਕੀਤੀ ਜਾਊਗੀ, ਫਿਰ 2.5 ਉਸ ਵੇਲੇ, 2.5 ਕਿਲੋ ਉਸ ਵੇਲੇ, ਜਿਹੜਾ ਦੋ ਡੰਗਾਂ ਦਾ ਦੁੱਧ ਤੁਸੀਂ ਕਾਊਂਟ ਕਰਕੇ ਸੌਦਾ ਕਰ ਲਿਓ। 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਠੰਡੀ ਸੀਲ ਆ, ਕੋਈ ਡਰਾਕਲ ਭਜਾਕਲ ਜੀ ਨੀ ਗੀ, ਮਿੱਠੀ ਆ ਮੱਝ।
ਠੀਕ ਆ। ਤੇ ਗਰਲਾਲ ਇਹ ਕਿੱਥੋਂ ਤੱਕ ਫਿਰ ਹੁੰਦਾ ਫਿਰ?
ਮੁੱਲ ਸੰਧੂ ਸਾਹਿਬ ਭਾਵੇਂ ਦਾ 65 ਕਰ ਲਈਏ, ਭਾਵੇਂ 60 ਕਰ ਲਈਏ, ਇਹ 55,000 ਦੀ ਮੱਝ ਦੇ ਦਾਂਗੇ।
55 ਦੀ।
ਹਾਂਜੀ,
ਲਓ ਜੀ, ਠੀਕ ਆ। 5 ਕਿਲੋ ਦੁੱਧ, 5 5.5 ਮਹੀਨੇ ਦੇ ਗੱਭਣ ਤੇ 55,000 ਹੀ ਮੁੱਲ।
50,000 ਦੀ ਸੰਧੂ ਸਾਹਿਬ ਵਜਨ ਚ ਹੀ ਆ ਮੱਝ।
ਪੰਜ ਪੰਜ ਇਕੱਠੇ ਕਰਤੇ ਆ।
ਹਾਂ, ਸਾਰੇ ਪੰਜ ਇਕੱਠੇ ਕਰਦੇ ਤੇ 50,000 ਦੀ ਉਹ ਦੂਜੇ ਚੱਕਰ 'ਚ ਹੀ ਆ ਮੱਝ ਜੇ ਆਪਾਂ ਗਿਣੀਏ ਤੇ।
ਠੀਕ ਆ ਜੀ। ਆ ਬਿਲਕੁਲ ਜੀ,
5000 ਰੁਪਈਆ ਸਿਰਫ ਉੱਤੇ ਆ, ਜਿਹਦਾ ਦੁੱਧ ਵੀ ਆ ਨਾਲ ਗੱਭਣ ਵੀ ਆ, ਫੇਰ ਸੂ ਬਣੀ ਆ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਾਕੀ ਕਰਮਾਂ ਵਾਲੀ ਅੱਗੇ ਪੂਰੀ ਆਸ ਹੈਗੀ ਆ ਵੀ ਚਲੋ ਪਸ਼ੂ ਅੱਧਾ ਸਮਾਂ ਖਿੱਚ ਕੇ ਲੈ ਗਿਆ।
ਸੰਧੂ ਸਾਹਿਬ 2 ਮਹੀਨੇ ਵੀ ਮਿਲ ਗਈ ਤੇ ਮਗਰ ਮਹੀਨੇ ਰਹਿ ਜਾਣੇ 2.5 ਤੋਂ 3, ਤੇ 2.5-3 ਮਹੀਨੇ ਸਾਂਭ ਕੇ ਤੇ ਝੋਟੀ ਡਬਲ ਪੈਸਿਆਂ ਦੀ ਆ।
ਹਾਂ ਹਾਂ, ਠੀਕ ਹੈ ਜੀ। ਸੋ ਕਾਫੀ ਵੀਰਾਂ ਦੀ ਦੋਸਤੋ ਇਹ ਵੀ ਡਿਮਾਂਡ ਹੁੰਦੀ ਹੈ, ਕਿਉਂਕਿ ਖਰੀਦਦਾਰ ਵੀਰ ਹਰ ਇੱਕ ਤਰ੍ਹਾਂ ਦਾ, ਹਰ ਇੱਕ ਰਕਮ ਦਾ ਹੈ। ਕਈਆਂ ਨੇ ਤੋਕੜ ਗੱਭਣ ਪਸ਼ੂ ਇਹਨਾਂ ਦਿਨਾਂ ਦੇ ਵਿੱਚ ਪਾਉਣਾ ਹੁੰਦਾ ਗਾਂ ਅਗਲੀ ਰੁੱਤ ਦੇ ਵਿੱਚ ਬਿਲਕੁਲ ਤਿਆਰੀ ਤੇ ਕੋਈ ਚਾਰ ਪੈਸੇ ਦਿੰਦਾ ਪਸ਼ੂ ਤੁਹਾਨੂੰ ਜਦੋਂ ਬਿਲਕੁਲ ਸੱਜਰ ਸੂੰਦਾ, ਠੀਕ ਆ। ਇਹ ਮੱਝ ਜਿਹੜੀ ਤੋਕੜ ਗੱਭਣ, ਇੱਕ ਲਾਸਟ ਵਿੱਚ ਆ ਨਗ ਤੁਹਾਨੂੰ ਦਿਖਾਉਣੇ ਆ। ਇਹ ਦੋਸਤੋ ਕਰਾਸ ਅੰਗ ਦੇ ਵਿੱਚ ਇੱਕ ਸਾਹੀਵਾਲ ਵਹਿੜ ਆ, ਠੀਕ ਆ ਜੀ। ਵੈਸੇ ਤਾਂ ਗਰਲਾਲ ਹੋਣੀ ਬਹੁਤ ਘੱਟ ਪਸ਼ੂ ਆ ਵਹਿੜਾਂ ਦੇ ਵਿੱਚ ਲੈਂਦੇ ਹੈ ਗਰਲਾਲ।
ਸੰਧੂ ਸਾਹਿਬ ਚੰਗੀ ਲੱਗੀ ਵੱਛੀ ਲੈ ਲਈ ਆਪਾਂ।
ਅੱਛਾ ਠੀਕ ਆ।
ਹਾਂ
ਤੇ ਇਹਦਾ ਵੇਰਵਾ ਦੱਸ ਦਈਏ ਮਾੜਾ ਜਿਹਾ, ਕਿੰਨੇ ਕੁ ਟਾਈਮ ਦੀ ਸੂਈ ਆ?
ਸੰਧੂ ਸਾਹਿਬ 8 ਲੀਟਰ ਦੁੱਧ ਦੇ ਥੱਲੇ ਤਿਆਰ ਜੇ।
ਅੱਛਾ ਜੀ,
ਇਹਨੂੰ ਅੱਜ 25 ਤੋਂ 26 ਦਿਨ ਹੋ ਗਏ ਜੇ ਸੂਈ ਨੂੰ।
ਅੱਛਾ ਜੀ।
ਵੱਛੀ ਬਹੁਤ ਮਗਰ ਟੌਪ ਦੀ ਜੇ ਇਹਦੇ ਸਾਹੀਵਾਲ ਦੀ।
ਲਓ ਜੀ, 25-26 ਦਿਨਾਂ ਦੀ ਦੋਸਤੋ ਇਹ ਸੂਈ ਆ, ਠੀਕ ਆ।
ਆ ਵੱਛੀ ਇੱਕ ਵਾਰੀ ਵਿਖਾ ਦਿਓ।
ਮਗਰ ਵੱਛੀ ਆਹ ਫੀਮੇਲ ਕਾਫ ਆ, ਠੀਕ ਆ ਜੀ। ਮਗਰ ਸਾਹੀਵਾਲ ਦੇ ਵਿੱਚ ਥੋੜਾ ਜਿਹਾ ਕਰਾਸ ਵੱਛੀ ਆ, ਬਾਕੀ ਸਾਹੀਵਾਲ ਦਾ ਪੱਖ ਵਧੇਰੇ।
ਇਧਰ ਦੇਖੋ ਥਣ ਥੁਣ ਹੁਣ ਤੋਂ ਬਹੁਤ ਸੋਹਣੇ ਵੱਛੀ ਦੇ ਵੇਖੋ।
ਧੁੰਨ ਧੰਨ ਬਹੁਤ ਵਧੀਆ, 4 ਇੰਚ ਜਿਹੜਾ ਧੁੰਨ ਆ ਲੰਬਾ, ਥਣ ਬਿਲਕੁਲ ਮੋਟੇ ਥਣ ਆ, ਠੀਕ ਆ ਜੀ। ਚਾਰ ਥਣ ਆ ਵੱਛੀ ਦੇ, ਚਾਰੇ ਥਣ ਮੋਟੇ। ਤੇ ਆ ਵਿਖਾ ਦਿਓ ਮਾੜਾ ਜਿਹਾ। ਆ ਲੈ ਜੀ ਹੈਂ। ਠੀਕ ਆ ਵੀ, ਠੀਕ ਆ। ਤੇ ਗਰਲਾਲ ਮੰਨ ਲਓ ਵੀ 25 28 ਕੁ ਦਿਨਾਂ ਦੀ ਦੱਸ ਰਹੇ ਜੇ।
ਹਾਂਜੀ ਸੰਧੂ ਸਾਹਿਬ ਇਹਨੂੰ 25 ਤੋਂ 26 ਦਿਨ ਹੋ ਗਏ ਸੂਈ ਨੂੰ।
ਹਾਂ
ਗਰਮੀ ਵਾਸਤੇ ਬਹੁਤ ਵਧੀਆ ਗਾਂ ਆ ਇਹ।
ਠੀਕ ਆ। ਤੇ ਸੂਆ ਗਰਮਾ ਦੂਜਾ ਹੋਊਗੀ?
ਹਾਂਜੀ, ਦੂਜੇ ਸੂਏ ਸੰਧੂ ਸਾਹਿਬ ਇਹ ਸੂਈ ਆ।
ਦੂਜੇ। ਲਓ ਜੀ, ਤੇ ਦੁੱਧ 8 ਕਿਲੋ ਹੈ।
ਦੁੱਧ 8 ਕਿਲੋ ਇਸ ਲਈ ਤਿਆਰ ਹੈ, ਜਿਸ ਤਰ੍ਹਾਂ ਕੋਈ ਵੀਰ ਭਰਾ ਮਰਜ਼ੀ ਦੋਵੇਂ ਟਾਈਮ ਆ ਕੇ ਚੋਵੇ, ਆਪਦੀ ਤਸੱਲੀ ਕਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ ਦੋਸਤੋ, ਦੂਜਾ ਸੂਆ ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਆ, ਕੋਈ 20 ਤੋਂ ਬਾਹਰ 25 27 26 27 28 ਦਿਨ ਮਹੀਨੇ ਦੇ ਅੰਦਰ ਬਾਹਰ ਜਿਹੜਾ ਸਮਾਂ ਹੋਇਆ। ਮਗਰ ਵੱਛੀ ਆ ਤੇ ਆਪ ਦੋਸਤੋ ਇਹ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਠੀਕ ਹੈ ਜੀ। ਸੈਕੰਡ ਟਾਈਮ ਦੂਜਾ ਸੂਆ ਸੂਈ ਆ, 8 ਕਿਲੋ ਦੁੱਧ।
ਸੰਧੂ ਸਾਹਿਬ ਠੰਡੀ ਸੀਲ ਆ ਵੈੜ, ਕੋਈ ਚੱਕਰ ਨਹੀਂਗਾ, ਵੱਛੀ ਤੇ ਮਿਲਦੀ ਦੋਵੇਂ ਟਾਈਮ।
ਹਾਂ ਠੀਕ ਹੈ ਜੀ, ਠੀਕ ਹੈ।
ਅੱਛਾ ਗੁਰਲਾਲ ਵੀਰੇ, ਕਿੱਥੋਂ ਤੱਕ ਦੇ ਦਈਏ ਫਿਰ?
ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ ਇਹਦਾ 35 ਕਰੀ ਜਾਈਏ, ਭਾਵੇਂ 32 ਕਰੀ ਜਾਈਏ, ਇਹ ਹਾਂ ਨਾ 28,000 ਦੀ ਵੱਛੀ ਦੇ ਦਾਂਗੇ।
ਹਾਂ, 28,000 ਦੀ।
ਹਾਂਜੀ,
ਠੀਕ ਹੈ ਜੀ। ਉਹਦੇ ਚ ਵੀ ਕਰ ਦਿਓ ਜੀ ਮਾੜਾ ਮੋੜ ਕੋਈ, ਲੈਸ ਲੂਸ ਕਰ ਦਿਆ ਕਰੀਏ ਕਿ।
ਉਹਦੇ ਜੋ ਕਰ ਦਾਂਗੇ, ਕੋਈ ਗੱਲ ਨਹੀਂ। ਮੁੱਲ ਸੰਧੂ ਸਾਹਿਬ ਇਹੋ ਜਿਹੀਆਂ ਵੈੜਾਂ ਦਾ ਮੈਂ ਆਮ ਵੀਡੀਓ ਵੇਂਦਾ ਰਹਿੰਦਾ, 6000 ਦੀਆਂ ਦਾ ਕੋਈ 35 ਮੰਗ ਲੈਂਦਾ, ਕੋਈ 40 ਮੰਗ ਲੈਂਦਾ, ਪਰ ਆਪਾਂ ਨੂੰ ਜੇ ਮੰਗਦੇ ਆ, ਪਰ ਜੇ ਆਪਾਂ ਨੂੰ ਭਾਣਾ ਵੈੜ ਬਣੀ ਤੇ ਆਪਾਂ ਭਾਣਾ ਦੇ ਦਾਂਗੇ।
ਆਹਾ, ਜੇ ਸਹੀ ਹੱਥਾਂ ਵਿੱਚ ਆ ਜਾਏ ਤਾਂ 55 ਵੀ ਮੰਗ ਸਕਦਾ ਕੋਈ।
ਹੈਗੀ ਵੈਸੇ ਦੰਦਾਂ 'ਚ ਹੀ ਅਜੇ ਕੂਲੀ ਬਿਲਕੁਲ।
ਹਾਂ, ਮੰਗਣ ਦਾ ਤਾਂ ਕੋਈ ਕਸਰ ਨਹੀਂ ਛੱਡਦੇ ਕਿ।
ਹਾਂ,
ਬਾਕੀ ਇਹ ਵੀ ਪਸ਼ੂ ਜਿੰਨਾ ਵੀ ਜਾਇਜ਼ ਦੇ ਦਈਏ ਉਨਾ ਹੀ ਚੰਗਾ ਕਿਸੇ ਭੈਣ ਭਰਾ ਨੂੰ।
ਮੈਂ ਨਾ ਸੰਧੂ ਸਾਹਿਬ ਮੰਗਦੇ ਵੀ ਆ, ਵਿਕਦੀਆਂ ਵੀ ਆ, ਪਰ ਆਪਾਂ ਨੂੰ ਭਾਣਾ ਬਣੀ ਆ ਤੇ ਆਪਾਂ ਭਾਣਾ ਹੀ ਦੇ ਦਾਂਗੇ।
ਆ ਵਿਕੀ ਜਾਂਦਾ ਜੀ ਪੜਤਾ ਹਰ ਇੱਕ ਤਰ੍ਹਾਂ, ਤੁਹਾਨੂੰ ਪਤਾ ਜੀ। ਹਾਂ, ਸਹੀ ਹੈ, ਸਹੀ ਹੈ। ਲਓ ਦੋਸਤੋ, ਹਰ ਇੱਕ ਦੀ ਆਪੋ ਆਪਣੀ।
ਮੱਝਾਂ ਵਰਗੇ ਥਣ ਜੇ, ਫਿਰ ਥਣ ਪੂਰੇ ਪੁੱਟ ਆਉਂਦੀ ਜਦੋਂ ਪਸਮ ਦੀ ਵੈੜ, ਹੱਥੀ ਚਵਾਈ ਵਾਲਾ ਬਹੁਤ ਵਧੀਆ ਥਣ ਆ।
ਹਾਂ, ਨਹੀਂ ਚੰਗਾ, ਝੋਲ ਝਾਲ ਚੰਗੀ ਹੈਗੀ, ਸੋਹਣਾ ਲੇਵਾ ਬਖਾਲਾ ਬਖੂਲਾ ਚੰਗਾ।
ਦੁੱਧ ਵੀ ਸੰਧੂ ਸਾਹਿਬ ਇਹਦਾ ਮੱਝਾਂ ਵਰਗਾ ਹੈ।
ਅੱਛਾ ਜੀ,
ਹਾਂ, ਚੋ ਕੇ ਇੱਥੇ ਬਾਲਟੀ ਪਾ ਕੇ ਦੁੱਧ ਰੱਖਦਾ, ਕੋਈ ਇਹ ਨਹੀਂ ਦੱਸ ਸਕਦਾ ਵੀ ਇਹ ਗਾਂ ਦਾ ਤੇ ਮੱਝ ਦਾ ਹੈ। ਚਿੱਟਾ ਦੁੱਧ ਸਾਫ਼।
ਠੀਕ ਹੈ, ਠੀਕ ਹੈ। ਲਓ ਵੀ ਭਰਾਵੋ, 28,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ। ਲਾਸਟ ਕਸਰਾਂ ਕੁਸਰਾਂ ਕੱਢ ਕੇ। ਤੇ ਆਹ ਮਗਰ ਵੱਛੀ ਇਹਦੇ ਫੀਮੇਲ ਕਾਫ ਬੱਚਾ ਤੁਸੀਂ ਵੇਖ ਲਿਆ, ਠੀਕ ਆ। ਤੇ ਚੰਗੀ ਵੱਛੀ ਆ ਮਗਰ, ਠੀਕ ਆ ਜੀ।
ਸੰਧੂ ਸਾਹਿਬ 28-30 ਹਜ਼ਾਰ ਦੀ ਤੇ ਦੋ ਫਲਾਂ ਵਾਲੀ ਕੋਈ ਬੱਕਰੀ ਨਹੀਂ ਦਿੰਦਾ ਹੁਣ।
ਇੱਕ ਦੀ ਥਾਂ ਦੋ ਬਣ ਜਾਣੀ ਆ। ਹਾਂ
ਆਪਾਂ ਗਾਂ ਦੇਣ 8 ਕਿਲੋ ਦੁੱਧ ਵਾਲੀ।
ਹਾਂ, ਸਹੀ ਇਹ ਵੀ ਗੱਲ ਹੈਗੀ ਆ।
ਹਾਂ, 28 ਚੋਂ 500 ਛੋਟ ਕਰ ਦਾਂਗੇ।
ਲੈ ਵੀ 27.5 ਦੀ
ਹਾਂ, ਪੂਰੇ 27 ਦੀ ਦੇ ਦਾਂਗੇ, ਹਾਂ ਨਾ ਹੀ।
ਲੈ, ਠੀਕ ਆ। ਤੇ ਇਹ ਦੋਸਤੋ ਅੱਜ ਚਾਰ ਨਗ ਜਿਹੜੇ ਵੀਰ ਗੁਰਲਾਲ ਹੋਣਾਂ ਦੇ ਕੋਲ ਵਿਕਾਊ ਆ। ਬਾਕੀ ਪਸ਼ੂ ਦਾ ਰੇਟ ਤੁਸੀਂ ਦੋਸਤੋ ਵੇਖ ਹੀ ਲਿਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। ਤੇ ਪਹਿਲਾਂ ਵੀ ਕਾਫੀ ਵਧੀਆ ਤੇ ਬਿਲਕੁਲ ਜਾਇਜ਼ ਡਿਮਾਂਡ ਕੀਤੀ ਜਾਂਦੀ ਹੈ, ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ। ਤੇ ਜਿੰਨਾ ਵੀ ਹੋ ਸਕਦਾ ਇਹ ਜਿਹੜੀ ਹੋ ਦੋਸਤੋ ਹੁੰਦੀ ਹੈ ਚਾਹਤ ਹੁੰਦੀ, ਇੱਛਾ ਹੁੰਦੀ ਹੈ ਵੀ ਪਸ਼ੂ ਜਾਇਜ਼ ਤੇ ਬਿਲਕੁਲ ਭਾਅ ਸਿਰ ਦਿੱਤਾ ਜਾਵੇ, ਗਾਂਹ ਜਾ ਕੇ ਕੋਈ ਕਿਸੇ ਵੀਰ ਨੇ ਸੇਲ ਕਰਨੀ ਆ ਉਹ ਵੀ ਦੋ ਪੈਸੇ ਕੱਢ ਲੇ।
ਮੈਂ ਨਾ ਸੰਧੂ ਸਾਹਿਬ ਆਪਾਂ ਹੁਣ ਇਸ ਝੋਟੀ ਦਾ 88,000 ਰੁਪਈਆ ਮੁੱਲ ਪਾਇਆ ਏ, ਤੇ 90,000 ਮੰਗ ਕੇ 88,000 ਦੀ ਹਾਂ ਨਾ ਆਖੀ ਆ।
ਹਾਂ ਹਾਂਜੀ,
ਜੇ ਐਡੀ ਝੋਟੀ ਘਰੇ ਤਿਆਰ ਕਰੀਏ ਨਾ, ਵੀ ਮੰਨ ਲਓ ਦੂਜੇ ਸੂਏ ਵਰਗੀ ਝੋਟੀ ਸੋਹਣੀ ਪਿਓਰ niliravi ਦੀ, ਕੋਈ ਸ਼ੱਕ ਨਹੀਂ, ਤੇ 50 ਤੋਂ 60,000 ਰੁਪਈਆ ਤੇ ਊਂ ਲੱਗ ਜਾਂਦਾ।
ਹਾਂ ਬਿਲਕੁਲ।
ਤੇ ਜਿਹੜੇ ਵੀਰ ਨੇ ਆਪਾਂ ਨੂੰ ਵੇਚੀ ਉਹਨੇ ਕੀ ਕਮਾਈ ਕੀਤੀ ਹੋਊਗੀ, ਤੁਸੀਂ ਸਿਆਣੇ ਜੀ।
ਗੁਰਲਾਲ ਵੀਰੇ, ਇਸ ਤਰ੍ਹਾਂ ਗੱਲ ਆ ਵੀ ਜਦੋਂ
ਲੱਖ ਤੋਂ ਬਾਹਰ ਡਿਮਾਂਡ ਵਾਲੀ ਝੋਟੀ ਆ, ਆਪਾਂ ਨੂੰ ਜੇ ਜਾਇਜ਼ ਮਿਲੀ ਤੇ ਆਪਾਂ ਵੀ ਜਾਇਜ਼ ਹੀ ਦਿੱਤੀ ਆ।
ਅਸਲ ਦੇ ਵਿੱਚ ਦੱਸਾਂ ਕੀ ਕਾਰਨ ਆ, ਜਦੋਂ ਪਸ਼ੂ ਲੈਣਾ ਹੋਵੇ ਨਾ ਉਦੋਂ ਹਰ ਇੱਕ ਨੂੰ ਹੁੰਦਾ ਵੀ ਪਸ਼ੂ ਜਾਇਜ਼ ਸਾਨੂੰ ਮਿਲ ਜੇ।
ਹਾਂ
ਜਦੋਂ ਘਰੋਂ ਵੇਚਣਾ ਹੋਵੇ ਉਦੋਂ ਹਰ ਨੂੰ ਹੁੰਦਾ ਵੀ ਯਾਰ ਸਾਡੀ 1.5 ਲੱਖ ਦੀ ਹੈ,
ਹਾਂ, ਉਦੋਂ ਮੰਨ ਲਓ ਜੇ ਆਪਾਂ ਕਿਸੇ ਦੇ ਘਰ ਪਸ਼ੂ
ਕਿਉਂਕਿ ਪਤਾ ਹੁੰਦਾ ਵੀ ਖੇਚਲ ਕੀਤੀ ਅਸੀਂ ਉਸ ਬੱਚੇ ਤੇ ਪਸ਼ੂ ਤੇ।
ਵੇਖਣ ਜਾਣਾ ਤੇ ਉਹਨਾਂ ਆਖਣਾ ਵੀ ਤੁਹਾਡੇ ਕਿੱਲੇ ਤੇ ਮਹਿੰਗੀ ਵਿਕਣੀ ਆ, ਲੈ ਜਾ ਕੋਈ ਗੱਲ ਨਹੀਂ।
ਹਾਂ
ਜੇ ਇੱਥੇ ਕਿਸੇ ਘਰ ਵਾਲੇ ਗਾਹਕ ਨੇ ਲੈਣ ਆਉਣਾ ਤੇ ਉਹਨੇ ਆਖਣਾ ਵੀ ਯਾਰ ਤੂੰ ਕੋਈ ਭਾਣਾ ਲੈਂਦੀ ਹੋਣੀ, ਦੇ ਦੇ 1500 ਨਾਲ, ਫਿਰ ਦੂਜੇ ਬੰਨੇ ਕੰਮ ਹੋ ਜਾਂਦਾ ਨਾ।
ਹਾਂ, ਸਹੀ ਹੈ।
ਹੁਣ ਤੁਸੀਂ ਸਿਆਣੇ ਜੇ, ਆਪਾਂ ਜੇ ਬਾਹਰ ਫਿਰਦੇ ਆ ਕੋਈ 1500 2000 ਬਦਲੇ ਫਿਰਦੇ, ਕਿਸੇ ਨੂੰ ਅਹਿਸਾਨ ਨੀਗਾ ਵੀ ਅਸੀਂ ਯਾਰ ਤੁਹਾਨੂੰ ਲਿਆ ਕੇ ਮੱਝਾਂ ਦਿੱਤੀਆਂ, ਇਹ ਆਪਣੀ ਰੋਟੀ ਹੈ, ਜੇ ਆਪਾਂ ਬਾਹਰ ਜਾਵਾਂਗੇ ਤੇ ਕੁਛ ਲਾਂਗੇ।
ਹਾਂ, ਫੇਰ ਲਿਆਵਾਂਗੇ, ਕੁਛ ਕਰਾਂਗੇ ਆ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਨੇ ਨਾਲ ਦੀ ਨਾਲ, ਠੀਕ ਹੈ ਜੀ। ਤੇ ਇਹ ਚਾਰ ਨਗ ਤੁਹਾਨੂੰ ਦਿਖਾਉਣੇ ਸੀ ਅੱਜ ਦੀ ਅਪਡੇਟ ਦੇ ਵਿੱਚ ਦੋਸਤੋ। ਇਹ ਜਿਹੜੇ ਪਸ਼ੂ ਤੁਹਾਨੂੰ ਆਪਾਂ ਦਿਖਾ ਦਿੱਤੇ ਆ ਤੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਹੁੰਦੇ ਆ ਵੀਰ ਗੁਰਲਾਲ ਦੇ। ਤੇ ਗੁਰਲਾਲ, ਇੱਕ ਵਾਰੀ ਨੰਬਰ ਆਪਣੇ ਬੋਲ ਦਈਏ।
ਨੰਬਰ ਹੈਗਾ ਸੰਧੂ ਸਾਹਿਬ 97792 49006, 97792 49006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਆ ਬਾਈ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਪਿੰਡ ਬਿਲਕੁਲ ਖਾਲੜੇ ਪਿੰਡ ਦੇ ਬਿਲਕੁਲ ਨਜ਼ਦੀਕ ਆ, ਕਲਸੀਆਂ ਵਾਂ ਪਿੰਡ ਤੇ ਡਲੀਰੀ, ਠੀਕ ਹੈ, ਮਾੜੀ ਮੇਗਾ, ਇਹ ਪਿੰਡ ਬਸ ਇਧਰਲੇ ਪਾਸੇ ਆ ਜਾਂਦੇ ਆ। ਤੇ ਡੱਲ ਵੈਸੇ ਸਾਰੇ ਵੀਰ ਨੇੜੇ ਤੇੜੇ ਵਾਲੇ ਜਾਣਦੇ ਆ। ਸੋ ਜਿਹੜੇ ਵੀਰ ਕਿਸੇ ਦੂਰੋਂ ਦੁਰਾਡੇ ਆਉਣਾ ਤੇ ਤੁਸੀਂ ਮੈਪ ਤੇ ਲੋਕੇਸ਼ਨ ਲਾ ਕੇ ਵੀ ਵਿਜ਼ਿਟ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ ਦਲੇਰ ਸਿੰਘ ਬਾਠ।